ਹਾਂਜੀ, ਇਹ ਜੋ ਅੱਜ ਦਾ ਸਾਡਾ ਰੋਸ ਮੁਜ਼ਾਹਰਾ, ਜੋ ਪ੍ਰਦਰਸ਼ਨ ਹੈ, ਅਸੀਂ ਸਭ ਤੋਂ ਪਹਿਲੀ ਗੱਲ ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ 'ਚ ਬੈਠ ਕੇ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੀ ਭਾਰਤ ਦੇ ਵਿੱਚ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ ਔਰ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਨੇ ਸ਼ਰੇਆਮ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਲਈ ਅਪਸ਼ਬਦ ਵਰਤੇ ਹੈ। ਔਰ ਤੁਹਾਨੂੰ ਪਤਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇੱਕ ਮਹਾਪੁਰਖ ਹੋਏ, ਇੱਕ ਮਹਾਨ ਸ਼ਖਸੀਅਤ, ਔਰ ਪੂਰਾ ਵਰਲਡ ਜਿਹੜਾ ਉਹਨਾਂ ਦਾ ਲੋਹਾ ਮੰਨਦਾ, ਔਰ ਲੋਕ ਕਦੀ ਵੀ ਇਹਨਾਂ ਦੀ ਜਿਹੜੀ ਹੈ ਬੇਆਬਰੂ ਕੀਤੀ ਹੈ ਅਮਿਤ ਸ਼ਾਹ ਨੇ, ਬੀਜੇਪੀ ਸਰਕਾਰ ਨੇ, ਲੋਕ ਕਦੀ ਵੀ, ਦੇਸ਼ ਦੀ ਜਨਤਾ ਕਦੀ ਵੀ ਇਹਨਾਂ ਨੂੰ ਬਖਸ਼ੂਗੀ ਨਹੀਂ। ਔਰ ਮੈਨੂੰ ਲੱਗਦਾ ਕਿ ਇਹਨਾਂ ਨੂੰ ਯਾਦ ਨਹੀਂ ਹੈ ਕਿ ਜਿਹੜੀ ਦੇਸ਼ ਦੀ ਸਰਕਾਰ ਹੈ, ਸਾਡਾ ਭਾਰਤ ਦੇਸ਼ ਚੱਲਦਾ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬਣਾਏ ਹੋਏ ਕਾਨੂੰਨਾਂ ਮੁਤਾਬਕ, ਉਹਨਾਂ ਦੇ ਬਣਾਏ ਹੋਏ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਰੀ ਕਾਰਜਸ਼ੈਲੀ ਦੇਸ਼ ਦੀ ਚੱਲਦੀ ਹੈ। ਔਰ ਜਦੋਂ ਇਹ ਅਹੁਦੇ ਸੰਭਾਲਦੇ ਆ, ਜਦੋਂ ਕੁਰਸੀਆਂ ਸੰਭਾਲਦੇ ਆ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਬਣਾਏ ਹੋਏ ਸੰਵਿਧਾਨ ਦੀ ਸਹੁੰ ਚੁੱਕ ਕੇ ਫਿਰ ਇਹ ਸ਼ੁਰੂਆਤ ਕਰਦੇ ਆ, ਫਿਰ ਜਦੋਂ ਕੁਰਸੀਆਂ ਤੇ ਬੈਠ ਜਾਂਦੇ ਆ ਤੇ ਇਹ ਆਪਣੀ ਜਿਹੜੀ ਨਫ਼ਰਤ ਦੀ ਰਾਜਨੀਤੀ ਹੈ, ਉਹ ਫੈਲਾਉਂਦੇ ਆ। ਔਰ ਨਫ਼ਰਤ ਦੀ ਰਾਜਨੀਤੀ ਦੇ ਨਾਲ ਸਾਡਾ ਜਿਹੜਾ ਦੇਸ਼ ਹੈ, ਉਹ ਕਮਜ਼ੋਰ ਹੁੰਦਾ, ਫਿਰਕਾ ਪ੍ਰਸਤੀ ਫੈਲਦੀ ਆ। ਔਰ ਦੇਸ਼ ਕਮਜ਼ੋਰ ਹੋਣ ਦੇ ਨਾਲ ਇਹਨਾਂ ਦੇ ਜਿਹੜੇ ਮਨਸੂਬੇ ਉਹ ਕਾਇਮ ਹੋਣਾ ਇਹ ਸੋਚਦੇ ਆ ਕਿ ਹੋ ਜਾਣਗੇ, ਪਰ ਦੇਸ਼ ਦੀ ਜਨਤਾ ਜਿਹੜੀ ਜਨਾਰਦਨ ਬਹੁਤ ਅਵੇਅਰਡ ਹੈ, ਇਹਨਾਂ ਦੇ ਮਨਸੂਬਿਆਂ ਨੂੰ, ਇਹਨਾਂ ਦੀਆਂ ਕੋਝੀਆਂ ਚਾਲਾਂ ਨੂੰ ਚੰਗੀ ਤਰ੍ਹਾਂ ਸਮਝਦੀ ਹੈ ਔਰ ਕਦੇ ਵੀ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ, ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦੇਵੇਗੀ। ਔਰ ਜਿਹੜਾ ਦੇਸ਼ ਹੈ ਸਾਡਾ, ਇਹ ਇੱਕ ਜਿਸ ਤਰ੍ਹਾਂ ਫੁੱਲਾਂ ਦਾ ਗੁਲਦਸਤਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਲੋਕ, ਅਲੱਗ-ਅਲੱਗ ਰੰਗਾਂ ਦੇ ਲੋਕ, ਅਲੱਗ-ਅਲੱਗ ਬੋਲੀ ਦੇ ਲੋਕ, ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਜਾਤਾਂ ਦੇ ਜਿਹੜੇ ਲੋਕ ਆ, ਇਸ ਭਾਰਤ ਦੇ ਵਿੱਚ ਰਲ ਮਿਲ ਕੇ ਭਾਈਚਾਰਕ ਸਾਂਝ ਬਣਾ ਕੇ ਰਹਿੰਦੇ ਆ। ਔਰ ਇਹਨਾਂ ਦੇ ਜਿਹੜੇ ਮਨਸੂਬੇ ਆ ਕਿ ਪਾੜੋ ਤੇ ਰਾਜ ਕਰੋ, ਵੰਡੀਆਂ ਪਾਓ, ਇਹ ਕਦੀ ਵੀ ਜਿਹੜੀ ਦੇਸ਼ ਦੀ ਜਨਤਾ ਕਾਮਯਾਬ ਨਹੀਂ ਹੋਣ ਦੇਵੇਗੀ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਜਿਹੜਾ ਲਿਖਿਆ ਹੋਇਆ ਸੰਵਿਧਾਨ, ਉਸ ਨੂੰ ਤੋੜਨ ਦੀ ਇਹ ਕੋਸ਼ਿਸ਼ ਕਰਦੇ ਆ ਔਰ ਲੋਕ ਜਿਹੜੇ ਕਦੀ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੂਗੇ। ਔਰ ਬਾਪੂ ਦੀ ਜਿਹੜੀ ਖਿਲਾਫਤ ਕਰਦੇ, ਬਾਪੂ ਦੇ ਖਿਲਾਫ ਅਪਸ਼ਬਦ ਬੋਲਦੇ ਆ, ਸੰਵਿਧਾਨ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਆ, ਬਾਬਾ ਸਾਹਿਬ ਨੂੰ ਭੱਦੀ ਸ਼ਬਦਾਵਲੀ ਵਰਤ ਕੇ ਬੇਆਬਰੂ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ, ਲੋਕ ਕਦੀ ਵੀ ਇਹਨਾਂ ਨੂੰ ਮਾਫ ਨਹੀਂ ਕਰਨਗੇ। ਦੇਸ਼ ਦੀ ਜਨਤਾ ਕਦੀ ਵੀ ਇਹਨਾਂ ਨੂੰ ਬਖਸ਼ੂਗੀ ਨਹੀਂ। ਜੈ ਭੀਮ, ਜੈ ਭਾਰਤ।
ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਜਹਾਜ਼ ਤੱਕ ਆ, ਇਹ ਭਾਰਤ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਤੇ ਹੀ ਬਣਿਆ ਆ। ਇਹਨਾਂ ਨੇ ਹੁਣ ਤੱਕ ਉਹ ਕਰਨ ਤੇ ਤੁਲੀ ਹੋਈ ਆ। ਇਹ ਜਿਹੜੀ ਸਰਕਾਰ ਆ, ਇਹ ਦੇਸ਼ ਵਿਰੋਧੀ, ਲੋਕ ਵਿਰੋਧੀ, ਦਲਿਤ ਵਿਰੋਧੀ ਸਰਕਾਰ ਆ, ਕਿਉਂਕਿ